ਸੋ ਮਾਨਯੋਗ ਸੁਪਰੀਮ ਕੋਰਟ ਵੱਲੋਂ ਆਦੇਸ਼ ਜਾਰੀ ਹੋ ਚੁੱਕੇ ਨੇ ਕਿ ਬਾਈ ਤਾਰੀਖ ਦੇ ਵਿੱਚ ਤੱਕ ਜਿਹੜੀ ਕਮੇਟੀ ਬਣਾਈ ਜਾਵੇ ਤੇ ਸ਼ੰਭੂ ਬਾਰਡਰ ਦੇ ਰਸਤੇ ਖੋਲ੍ਹੇ ਜਾਣ। ਅਸੀਂ ਪਹੁੰਚ ਚੁੱਕੇ ਹਾਂ ਸ਼ੰਭੂ ਬਾਰਡਰ ਵਿਖੇ ਔਰ ਕਿਸਾਨ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਸਾਨਾਂ ਨਾਲ ਵੀ ਕੀ ਕਹਿਣਾ ਉਹਨਾਂ ਦਾ, ਕੀ ਕਹਿਣਾ ਚਾਹੁੰਦੇ ਹੋ ਜੀ, ਕਿਉਂਕਿ ਬਾਈ ਤਾਰੀਖ ਤੱਕ ਕਮੇਟੀ ਗਠਿਤ ਕਰਕੇ ਰਸਤੇ ਖੋਲ੍ਹਣ ਦੇ ਆਦੇਸ਼ ਜਾਰੀ ਹੋ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਮਨਜੀਤ ਸਿੰਘ ਕਮਾਣਾ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਇਹ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਦਿਆ ਹੈਗਾ ਵੀ ਬਾਈ ਤੱਕ ਕਮੇਟੀ ਬਣਾ ਕੇ ਰਸਤੇ ਖੋਲ੍ਹਣ ਲਈ ਵਿਚਾਰ ਕਰਕੇ ਉਹ ਰਸਤਾ ਖੋਲ੍ਹਿਆ ਵੀ ਕਿਹੜੇ ਤਰੀਕੇ ਨਾਲ ਖੁੱਲ੍ਹ ਸਕਦਾ। ਅਸੀਂ ਕਹਿੰਦੇ ਵੀ ਰਸਤਾ ਜਿਹੜਾ ਅੰਸ਼ਕ ਸ਼ਬਦ ਵਰਤਿਆ ਉਹਨਾਂ ਨੇ ਵੀ ਅੰਸ਼ਕ ਤਰੀਕੇ ਨਾਲ ਰਸਤਾ ਖੋਲ੍ਹਿਆ ਜਾਵੇ, ਉਹਦੀ ਬਜਾਏ ਅਸੀਂ ਕਹਿੰਦੇ ਪ੍ਰੋਪਰ ਰਸਤਾ ਖੋਲ੍ਹੋ, ਕਿਉਂਕਿ ਰਸਤੇ ਸਰਕਾਰ ਨੇ ਬੰਦ ਕਰੇ, ਕਿਸਾਨਾਂ ਨੇ ਨਹੀਂ ਬੰਦ ਕਰੇ। ਪ੍ਰੋਪਰ ਰਸਤੇ ਖੋਲ੍ਹ ਕੇ ਕਿਸਾਨਾਂ ਨੂੰ ਦਿੱਲੀ ਜਾਣ ਦਿਓ। ਅਸੀਂ ਤਾਂ ਉਹਦੇ 'ਚ ਆਪ ਪਹਿਲਾਂ ਵੀ ਐਗਰੀ ਸੀਗੇ, ਹੁਣ ਵੀ ਐਗਰੀ ਹੈ। ਜਦੋਂ ਮਾਨਯੋਗ ਹਾਈ ਕੋਰਟ ਨੇ ਫੈਸਲਾ ਦਿਆ ਸੀਗਾ ਵੀ ਰਸਤੇ ਖੋਲ੍ਹੋ, ਕਿਸਾਨ ਦਿੱਲੀ ਜਾਣ, ਅਸੀਂ ਉਹਦੇ ਵੀ ਐਗਰੀ ਸੀਗੇ, ਅੱਜ ਵੀ ਅਸੀਂ ਉਹ ਚੀਜ਼ ਦੇ ਐਗਰੀ ਹਾਂ। ਪਰ ਜਿਹੜਾ ਇਹ ਹੁਣ ਕਮੇਟੀ ਦੇ ਚੱਕਰ 'ਚ ਪਾ ਦਿਆ ਵੀ ਕਮੇਟੀ ਬਣਾ ਕੇ ਬਾਈ ਤਰੀਕ ਤੱਕ ਦੱਸੇ ਵੀ ਕਿੱਦਾਂ ਹੋਊਗਾ, ਜਾਂ ਉਹ ਤੋਂ ਬਾਅਦ ਜਿਹੜਾ ਮੈਨੂੰ ਇਹ ਲੱਗੀ ਜਾਂਦਾ ਵੀ ਜਿੱਦਾਂ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਵੀ ਆ, ਉਹ ਸਰਕਾਰ ਦੇ ਪੱਖ 'ਚ ਵੱਧ ਲੱਗ ਰਿਹਾ, ਕਿਸਾਨਾਂ ਦੇ ਪੱਖ 'ਚ ਥੋੜ੍ਹਾ ਹੈ, ਕਿਉਂਕਿ ਉਹਦੇ 'ਚ ਕਿਸਾਨਾਂ ਲਈ ਕੋਈ ਗੱਲ ਨਹੀਂ ਕਹੀ ਗਈ ਵੀ ਉਹਨਾਂ ਨੂੰ ਦਿੱਲੀ ਜਾਣ ਦਿਆ ਜਾਵੇ ਕੁਛ ਹੈ। ਮੈਂ ਇਹ ਚਾਹੁੰਦਾ ਵੀ ਜੱਜ ਸਾਹਿਬ ਤੁਸੀਂ ਇਹ ਫੈਸਲਾ ਦਿਓ ਵੀ ਕਿਸਾਨਾਂ ਨੂੰ ਦਿੱਲੀ ਜਾਣ ਦੇ ਪ੍ਰੋਪਰ ਰਸਤੇ ਖੋਲ੍ਹੋ, ਕਿਉਂਕਿ ਜਿਹੜਾ ਸਾਡੇ ਵਪਾਰੀ ਵਰਗ ਦਾ ਨੁਕਸਾਨ ਹੋਇਆ, ਅਰਬਾਂ ਖਰਬਾਂ ਰੁਪਏ ਦਾ ਨੁਕਸਾਨ ਹੋ ਗਿਆ, ਉਹਦੇ ਉੱਤੇ ਸਟੈਂਪ ਲਾਓ ਵੀ ਹਰਿਆਣਾ ਸਰਕਾਰ ਤੋਂ ਜਿਨ੍ਹਾਂ ਨੇ ਇਹ ਕੰਧਾਂ ਕਰੀਆਂ ਨੇ, ਛੇ ਮਹੀਨੇ ਤੋਂ ਕੰਮ ਬੰਦ ਹੈ, ਉਹਨਾਂ ਤੋਂ ਮੁਆਵਜ਼ਾ ਲੈ ਕੇ ਨਾ ਵਪਾਰੀਆਂ ਨੂੰ ਦਿਆ ਜਾਵੇ, ਇਹਨਾਂ ਡਰਾਈਵਰਾਂ ਦੇ ਕੋਈ, ਉਹ ਵੀ ਸਾਡੇ ਆਪਣੇ ਨੇ, ਕੋਈ ਬਾਹਰ ਦੇ ਨਹੀਂ ਹੈਗੇ। ਉਹ ਤੋਂ ਬਾਅਦ ਰਹੀ ਗੱਲ ਦੂਜੀ, ਜੇ ਇਹਨਾਂ ਨੂੰ ਲੱਗਦਾ ਵੀ ਠੀਕ ਹੈ ਕਿਸਾਨ ਦਿੱਲੀ ਆ ਕੇ ਸ਼ਾਇਦ ਕੋਈ ਗੜਬੜ ਕਰਨੇ ਆ ਕੁਛ ਐ, ਮੇਨ ਆਹੀ ਹੁੰਦਾ ਸਰਕਾਰਾਂ ਨੂੰ। ਉਹਦੇ 'ਚ ਨਾ ਜਦੋਂ ਅਸੀਂ ਸਵਾ ਦੋ ਸੌ ਕਿਲੋਮੀਟਰ ਪਿੱਛੋਂ ਚੱਲ ਕੇ ਆ ਗਏ, ਸ਼ੰਭੂ ਬਾਰਡਰ ਤੱਕ ਆਉਣ ਤੱਕ ਅਸੀਂ ਕੋਈ ਇੱਕ ਕੀੜੀ ਵੀ ਨਹੀਂ ਮਾਰੀ ਹੈਗੀ ਰਸਤੇ 'ਚ, ਉਹ ਅੱਗੇ ਜਾ ਕੇ ਅਸੀਂ ਕੀ ਕਰਨਾ, ਤੇ ਇੱਥੇ ਅਸੀਂ ਕੋਈ ਇੱਦਾਂ ਦੀ ਗੱਲ ਨਹੀਂ ਕਰੀ ਹੈਗੀ। ਅਦਰਵਾਇਜ਼ ਜੱਜ ਸਾਹਿਬ ਨੂੰ ਇਹ ਵੀ ਲੱਗਦਾ ਵੀ ਨਹੀਂ ਜਾਣ ਦੇਣੇ, ਤੁਸੀਂ ਸਰਕਾਰ ਦੇ ਹੱਕ 'ਚ ਰਹਿਣਾ ਤਾਂ ਸਰਕਾਰ ਨੂੰ ਪ੍ਰੈਸ਼ਰ ਪਾਓ, ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੂੰ ਤੇ ਜਿਹੜੇ ਖੇਤੀਬਾੜੀ ਮੰਤਰੀ ਨੇ, ਵੀ ਇਹਨਾਂ ਦੇ ਮਸਲੇ ਹੱਲ ਕਰੋ, ਤੁਸੀਂ ਖੁਦ ਬਣ ਜਾਓ ਵਿੱਚ ਨੂੰ ਪਾਰਟੀ ਬਣ ਕੇ ਕਰਾ।
ਸੋ ਪੰਦਰਾਂ ਪੰਦਰਾਂ ਤਰੀਕ ਨੂੰ ਕਿਹਾ ਜਾ ਰਿਹਾ ਕਿ ਟਰੈਕਟਰ ਮਾਰਚ ਕੱਢਿਆ ਜਾਣਾ, ਉਹ ਕੀ ਰਣਨੀਤੀ ਤਿਆਰ ਕੀਤੀ ਗਈ ਹੈ, ਕਿੱਥੋਂ ਕੀਤਾ ਜਾਵੇਗਾ ਤੇ ਕੀ ਕੁਝ ਤਿਆਰੀਆਂ ਨੇ?
ਉਹਦੇ 'ਚ ਇਹ ਹੈ ਜੀ, ਜਿਹੜਾ ਹੁਣ ਸਾਰੇ ਜਿੰਨੇ ਆਲ ਇੰਡੀਆ ਦੇ ਵਿੱਚ ਆ ਦੋਨੇ ਫੋਰਮ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਕਾਲ ਹੈ ਵੀ ਜਿਹੜੇ ਪੰਦਰਾਂ ਤਰੀਕ ਨੂੰ ਆਜ਼ਾਦੀ ਦਿਵਸ ਮਨਾਇਆ ਜਾਂਦਾ ਹੈ, ਸਾਡੇ ਕਿਸਾਨਾਂ ਲਈ ਜਾਂ ਅੰਦੋਲਨਕਾਰੀਆਂ ਲਈ ਕੋਈ ਆਜ਼ਾਦੀ ਨਹੀਂ ਹੈਗੀ, ਸਾਡੇ ਲਈ ਅਧੂਰੀ ਆਜ਼ਾਦੀ ਆਜ਼ਾਦੀ ਹੈ। ਕਿਉਂਕਿ ਜੇ ਅਸੀਂ ਕੋਈ ਆਪਣੀ ਮੰਗ ਕਰਦੇ, ਜਿੱਦਾਂ ਹੁਣ ਛੇ ਮਹੀਨੇ ਹੋ ਗਏ ਸਾਨੂੰ ਇੱਥੇ ਸੜਕਾਂ ਤੇ ਬੈਠਿਆਂ ਨੂੰ, ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕਰੀ, ਕਾਹਦੀ ਆਜ਼ਾਦੀ ਹੈ? ਜੇ ਆਜ਼ਾਦ ਤਾਂ ਉਹਨੂੰ ਮੰਨਦੇ ਹਾਂ ਅਸੀਂ, ਸਰਕਾਰ ਸਾਡੀ ਸੁਣਵਾਈ ਕਰਦੀ, ਸਾਡੇ ਮਸਲੇ ਹੱਲ ਕਰਦੀ। ਉਹਦੇ ਕਰਕੇ ਆਪਣੇ ਪਟਿਆਲੇ ਜ਼ਿਲ੍ਹੇ ਦੇ ਜਿੱਥੇ ਹੋਣਾ ਹੈਗਾ, ਪਟਿਆਲੇ ਤਹਿਸੀਲ 'ਚ ਵੀ ਹੋਣਾ, ਉਦੋਂ ਆਪਣਾ ਰਾਜਪੁਰੇ ਰਾਜਪੁਰੇ ਅਨਾਜ ਮੰਡੀ ਤੋਂ ਆਪਾਂ ਨੇ ਇਕੱਠ ਕਰਕੇ ਸ਼ੁਰੂ ਕਰਨਾ, ਤਕਰੀਬਨ ਗਿਆਰਾਂ ਵਜੇ ਅਸੀਂ ਉੱਥੋਂ ਚੱਲਾਂਗੇ। ਉਹਦਾ ਰੂਟ ਹੈਗਾ ਜਿਹੜਾ ਵਾਇਆ ਇੱਧਰੋਂ ਪੁਰਾਣੀ ਚੁੰਗੀ ਸੈਦਖੇੜੀ ਰੋਡ ਤੋਂ ਹੋ ਕੇ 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 ਸਕੂਲ, ਕੇ ਕੇ ਸਕੂਲ ਤੋਂ ਗਰਲ ਸਕੂਲ, ਗਰਲ ਸਕੂਲ ਤੋਂ ਗੁਰਦੁਆਰਾ ਸਿੰਘ ਸਭਾ, ਸਿੰਘ ਸਭਾ ਗੁਰਦੁਆਰੇ ਤੋਂ ਪਟੇਲ ਵਾਲੀ ਸੜਕ ਹੈ, ਉਹ ਤੋਂ ਫੁਹਾਰਾ ਚੌਂਕ, ਫੁਹਾਰੇ ਚੌਂਕ ਤੋਂ ਹੁੰਦੇ ਹੋਏ ਅਸੀਂ ਜਾ ਕੇ ਗਗਨ ਚੌਂਕ ਦੇ ਵਿੱਚ ਬੀਐਨਐਸ ਜਿਹੜਾ ਨਵਾਂ ਕਾਨੂੰਨ ਬਣਿਆ, ਉਹਦੀਆਂ ਕਾਪੀਆਂ ਸਾੜਨੀਆਂ ਨੇ। ਉਹ ਵੀ ਜਿਹੜਾ ਫੌਜਦਾਰੀ ਕਾਨੂੰਨ ਬਣਿਆ, ਉਹ ਇਹ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਤੇ ਜਾਂ ਜਿਹੜੇ ਲੋਕ ਅੰਦੋਲਨ ਕਰਦੇ ਨੇ ਉਹਨਾਂ ਦੇ ਉੱਤੇ ਇਹ ਤਰੀਕੇ ਨਾਲ ਲਾਗੂ ਕਰਦੇ ਵੀ ਤੁਸੀਂ ਚੱਕ ਕੇ ਜਿਹੜਾ ਬੰਦਾ ਤੁਹਾਨੂੰ ਦਿਖਦਾ ਉਹਨੂੰ ਐਨਐਸਏ ਲਾ ਤੋਂ, ਇੱਕ ਡਿਪਟੀ ਨੂੰ ਵੀ ਪਾਵਰਾਂ ਦਿੱਤੀਆਂ, ਇੱਕ ਇੰਸਪੈਕਟਰ ਨੂੰ ਪਾਵਰ ਦੇ ਦੀ ਵੀ ਤੁਸੀਂ ਆਹ ਆਮ ਬੰਦੇ ਨੂੰ ਉਹਨੇ ਕ੍ਰਾਈਮ ਕਰਿਆ ਨਹੀਂ ਕਰਿਆ, ਤੁਸੀਂ ਰਿਮਾਂਡ 'ਚ ਨੱਬੇ ਦਿਨ ਤੱਕ ਵੀ ਰੱਖ ਸਕਦੇ ਹੋ, ਕੱਢੋ, ਕਿਉਂਕਿ ਆਮ ਆਪਣੇ ਹੁੰਦਾ ਆਪਾਂ ਦੇਖਦੇ ਹਾਂ ਜਿਹੜੇ ਬੜੇ ਲੋਕ।
ਸੋ ਜੇਕਰ ਬਾਈ ਤਾਰੀਖ ਨੂੰ ਫੈਸਲਾ ਆਉਂਦਾ ਕਿ ਰਸਤੇ ਖੋਲੇ ਜਾਣ, ਤੁਸੀਂ ਥੋੜਾ ਬਹੁਤਾ ਰਸਤਾ ਖੋਲੋਗੇ ਆਮ ਲੋਕਾਂ ਲਈ ਕਿ ਨਹੀਂ?
ਦੇਖੋ, ਅਸੀਂ ਤਾਂ ਕਹਿੰਦੇ ਵੀ ਥੋੜਾ ਬਹੁਤਾ, ਕਿਸੇ ਕਹਿੰਦੇ ਸਾਰਾ ਖੋਲਣ ਜੀ, ਅਸੀਂ ਥੋੜੇ ਬਹੁਤੇ ਵਾਲੀ ਤਾਂ ਗੱਲ ਹੀ ਨਹੀਂ ਕਰਦੇ। ਅਸੀਂ ਕਹਿੰਦੇ ਵੀ ਟੋਟਲ ਬੰਦੇ ਜਾਣ, ਅਸੀਂ ਦਿੱਲੀ ਜਾਂਦੇ ਹੋਈਏ ਸਾਰੇ ਰਸਤੇ ਖੋਲੋ। ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਦੇ ਹਾਂ ਜੱਜ ਸਾਹਿਬ ਨੂੰ ਵੀ ਤੁਸੀਂ ਜਿਹੜਾ ਬਾਈ ਨੂੰ ਫੈਸਲਾ ਦੇਣਾ ਉਹ 'ਚ ਇਹ ਫੈਸਲਾ ਕਰੋ ਵੀ ਕਿਸਾਨਾਂ ਨੂੰ ਦਿੱਲੀ ਆਣ ਦਿਓ, ਉੱਥੇ ਉਹਨਾਂ ਨੂੰ ਥਾਂ ਦੇਈ ਜਾਵੇ ਜੰਤਰ ਮੰਤਰ ਦੇ, ਉਹ ਆਪਣਾ ਉੱਥੇ ਪ੍ਰੋਟੈਸਟ ਕਰਨ, ਉਹਨਾਂ ਦੀ ਸਰਕਾਰ ਮੰਗਾਂ ਮੰਨੇ ਤੇ ਜਿਹੜੇ ਰਸਤੇ ਆ ਟੋਟਲ ਖੋਲੇ ਜਾਣ।
ਸੋ ਸੁਣ ਸਕਦੇ ਹੋ ਕਿ ਕਿਸਾਨਾਂ ਨੇ ਵੀ ਆਪਣੀ ਡਿਮਾਂਡ ਰੱਖੀ ਹੈ ਕਿ ਜਦੋਂ ਤੱਕ ਉਹਨਾਂ ਦੀ ਮੰਗਾਂ ਨਹੀਂ ਮੰਨੀ ਜਾਂਦੀਆਂ, ਉਦੋਂ ਤੱਕ ਇਹ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ। ਅੱਗੇ ਜਾਣ ਦੀ ਪ੍ਰਕਿਰਿਆ ਵੀ ਕਰ ਸਕਦੇ ਨੇ। ਹੁਣ ਦੇਖਣਾ ਹੋਗਾ ਬਾਈ ਤਾਰੀਖ ਨੂੰ ਕਮੇਟੀ ਕੀ ਗਠਿਤ ਕਰਦੀ ਹੈ ਔਰ ਕੀ ਫੈਸਲਾ ਜਿਹੜਾ ਹੈ ਕਿ ਸੁਪਰੀਮ ਕੋਰਟ ਵੱਲੋਂ ਆਉਂਦਾ ਹੈ। ਕੈਮਰਾ ਪਰਸਨ ਸੋਭਾ ਸਿੰਘ ਦੇ ਨਾਲ ਦਇਆ ਸਿੰਘ, ਰਾਜਪੁਰਾ।